मोदी बचाओर बचाओ भाजपा बचाओ रेगा बचाओ भाजपा बचाओ रेगा बचाओ भाजपा बचाओ मोदी सरकार भाजपा सरकार ਮੇਰਾ ਨਾਮ ਕੋਹਿਤ ਗੁੰਦਰਾ ਆਪਦਾ ਅਨੰਗਰ ਕੌਂਸਲਰ ਮਤਰਾ ਸਾਹਿਬ ਜੀ ਮੈਂ ਕਦੇ ਵੀ ਪ੍ਰਤੀਕਿਰਿਆ ਮਾਜਪਾ ਨੇ ਹਮੇਸ਼ਾ ਤੋਂ ਆਪਣਾ ਵਿਰੋਧ ਆਪ ਹੀ ਕਰਾਇਆ ਚਾਹੇ ਤੁਸੀਂ ਜਰੂਰ ਤੋਂ ਦੇਖ ਰਹੇ ਹੋ ਕਿਸਾਨੀ ਅੰਦੋਲਨ ਤੋਂ ਲੈ ਕੇ ਇਹਨਾਂ ਦੀ ਲੜਾਈ ਹਮੇਸ਼ਾ ਪੰਜਾਬ ਨਾਲ ਨਹੀਂ ਪੰਜਾਬ ਦੇ ਹਿੱਤਾਂ ਦੀ ਇਹਨਾਂ ਨੇ ਕਦੇ ਗੱਲ ਨਹੀਂ ਕੀਤੀ ਪਹਿਲਾਂ ਵਿਰੋਧ ਧਰਨੇ ਲਾਉਂਦੇ ਰਏ ਅਸੀਂ ਕਿਸਾਨੀ ਨੂੰ ਲੈ ਕੇ ਹੁਣ ਇਹਨਾਂ ਨੇ ਜੋ ਮਨਰੇਗਾ ਦੇ ਨੀਮਾ ਵਿੱਚ ਬਦਲਾਅ ਲਿਆਂਦਾ ਇਹਨਾਂ ਨੇ ਗਰੀਬ ਬੰਦੇ ਦੀ ਜੇਬ ਤੇ ਜੋ ਡਾਕਾ ਮਾਰਿਆ ਇਹ ਉਹਦਾ ਵਿਰੋਧ ਅਸੀਂ ਕਰਦੇ ਰਹਾਂਗੇ ਇਹ ਉਸੇ ਸੰਬੰਧੀ ਅੱਜ ਕਾਲੇ ਝੰਡੇ ਦਿਖਾ ਕੇ ਕਿ ਅਸੀਂ ਰੋਸ ਮੁੱਖ ਮੰਤਰੀ ਨਾਲ ਨਹੀਂ ਪ੍ਰਗਟ ਕੀਤਾ ਅਸੀਂ ਭਾਜਪਾ ਨਾਲ ਕੀਤਾ ਭਾਜਪਾ ਦਾ ਮੁੱਖ ਮੰਤਰੀ ਜਿੱਥੇ ਵੀ ਹੋਵੇਗਾ ਜਿੱਥੇ ਵੀ ਕੋਈ ਭਾਜਪਾ ਦਾ ਆਗੂ ਹੋਵੇਗਾ ਅਸੀਂ ਉਹਦਾ ਵਿਰੋਧ ਇਸੇ ਤਰ੍ਹਾਂ ਕਰਾਂਗੇ ਅੱਜ ਬੀਜੇਪੀ ਦਾ ਵਿਰੋਧ ਕੀਤਾ ਹੈ। ਹਾਂਜੀ ਬੀਜੇਪੀ ਦਾ ਵਿਰੋਧ ਕੀਤਾ ਹੈ ਤੇ ਇਹਨਾਂ ਨੇ ਜਿਹੜੀ ਮਨਰੇਗਾ ਦੇ ਵਿੱਚ ਸੋਧ ਕੀਤੀ ਆ ਉਹਦੇ ਖਿਲਾਫ ਅਸੀਂ ਆਪਣਾ ਵਿਰੋਧ ਅਰਜ ਕਰਾਇਆ। ਇੱਕ ਇਹਨਾਂ ਨੇ ਜਿਹੜੀ ਸਾਡੇ ਦਿੱਲੀ ਸਾਬਕਾ ਮੁਖੀ ਦੇ ਕਿਸੇ ਆ ਉਹਨੂੰ ਇਹ ਇਹਨਾਂ ਨੇ ਵੀਡੀਓ ਬਣਾਈ ਆ ਗੁਰੂਆਂ ਦੀ ਅਤਰਾਜਯੋਗ ਟਿੱਪਣੀ ਕਰੀ ਆ ਉਹਦੇ ਵਾਸਤੇ ਵੀ ਅਸੀਂ ਵਿਰੋਧ ਅਰਜ ਕਰਾਇਆ ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ ਜਿਹੜੀ ਭਾਜਪਾ ਸਰਕਾਰ ਆ, ਮੋਦੀ ਸਰਕਾਰ ਆ ਇਹ ਪੰਜਾਬ ਨੂੰ ਬਾਰ-ਬਾਰ ਮਤਲਬ ਪਰੇਸ਼ਾਨ ਕਰ ਰਹੀ ਆ, ਦੇਖ ਰਹੀ ਆ ਵੀ ਇਹ ਪੰਜਾਬੀ ਉਹਨੇ ਸਬਰ ਦਾ ਬੰਨ੍ਹ ਪਰਖ ਰਹੀ ਆ ਤੇ ਇਹਨਾਂ ਨੇ ਕੀ ਕਰਿਆ ਪਹਿਲਾਂ ਕਾਲੇ ਪਿਛਾਣ ਨੂੰ ਵਿਰੋਧੀ ਕਾਨੂੰਨ ਲਾਗੂ ਕਰੇ ਉਹਦੇ ਵਿੱਚ ਇਹਨਾਂ ਨੂੰ ਮੂੰਹ ਤੇ ਖਾਣੀ ਪਈ ਫਿਰ ਇਹਨਾਂ ਨੇ ਉਹਦੇ ਤੋਂ ਬਾਅਦ ਯੂਨੀਵਰਸਿਟੀ ਵਾਲੇ ਮੁੱਦੇ ਦੇ ਵਿੱਚ ਵੀ ਸਾਰਿਆਂ ਨੂੰ ਪਤਾਈਆ ਫਿਰ ਇਹਨਾਂ ਨੇ ਆਪਣੇ ਨਕਾਬਲੇ ਰੈਮ ਦੇ ਵਿੱਚ ਇਹਨਾਂ ਨੇ ਕਰਿਆ ਤੇ ਉਹਨਾਂ ਨੇ ਮਨਰੇਗਾ ਦੇ ਵਿੱਚ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਹੁਣ ਪੰਜਾਬੀਆਂ ਦੇ ਸਬਰ ਦਾ ਬੰਨ੍ਹ ਟੁੱਟ ਰਿਹਾ ਤੇ ਇਹਨਾਂ ਨੂੰ ਇਹਦੇ ਵਿੱਚ ਮੋਦੀ ਖਾਣੀ ਪਊਗੀ ਇਹਦੇ ਨਾਲ ਮੋਦੀ ਦੀ ਸਰਕਾਰ ਵੀ ਜਾ ਸਕਦੀ ਹੈ ਜੇ ਮਨ ਗਰੀਬ ਇਹਦੇ ਖਲਾਫ ਹੋ ਗਏ ਤਾਂ ਇਹ ਗਰੀਬਾਂ ਨੂੰ ਉਹਨਾਂ ਦੇ ਸਬਰ ਦਾ ਬੰਨਣਾ ਨਾ ਪਰਖੇ ਨਾ ਨਭੇ ਜੀ ਨਾਮ ਕੀ ਨਾਮ ਤੁਹਾਡਾ ਜੀ ਸਦबीर ਸਿੰਘ ਸੇਖੋਂ ਜੀ ਕੀ ਕਹਿਣਾ ਚਾਹੁੰਦੇ ਆ ਭਾਜਪਾ ਦੇ ਵਿਰੋਧ ਕੀਤਾ ਗਿਆ ਭਾਜਪਾ ਦਾ ਵਿਰੋਧ ਜਿਹੜਾ ਕੀਤਾ ਗਿਆ ਜੀ ਇੱਕ ਤਾਂ ਇਹ ਸਿੱਖ ਵਿਰੋਧੀ ਹੈ ਦੂਜਾ ਜੀ ਨਰੇਕਾ ਦੇ ਵਿੱਚ ਇਹਨਾਂ ਨੇ ਜੋ ਗਰੀਬ ਲੋਕਾਂ ਦਾ ਧੱਕਾ ਕੀਤਾ ਉਸ ਦਾ ਅਸੀਂ ਵਿਰੋਧ ਕੀਤਾ ਹੈ ਅਸੀਂ ਪੂਰ ਜੋਰ ਵਿਰੋਧ ਕਰਾਂਗੇ ਵੀ ਔਰ ਜੋ ਤਾਨਾ ਚਾਹੀ ਮੋਦੀ ਵੱਲੋਂ ਕੀਤੀ ਜਾ ਰਹੀ ਆ ਹਰ ਪੰਜਾਬੀ ਨੂੰ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਇਹ ਲੋਕਾਂ ਨੂੰ ਤਾਂ ਸ਼ਹਿਰਾਂ 'ਚ ਵੜਨ ਨਹੀਂ ਦੇਣਾ ਚਾਹੀਦਾ ਪਿੰਡਾਂ ਦੇ ਵਿੱਚ ਵੀ ਨਹੀਂ ਵੜਨਾ ਦੇ ਜਿਹੜਾ ਪਿੰਡਾਂ ਦਾ ਨਰੇਗਾ ਦਾ ਸਾਰਾ ਸਰਕਲ ਆ ਉਹ ਸਰਕਾਰਾਂ ਚਲਾਉਂਦੀਆਂ ਨੇ ਸੈਂਟਰ ਦੀਆਂ ਨਾ ਕੀ ਸਟੇਟ ਸਰਕਾਰ ਚਲਾਉਂਦੀ ਆ ਇਹ ਸਟੇਟ ਸਰਕਾਰ ਨੂੰ ਸਾਡੀ ਨੂੰ ਬਦਨਾਮ ਕਰਨ ਲੱਗੇ ਹੋਏ ਨੇ ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਇਹਨਾਂ ਨੂੰ ਪਿੰਡਾਂ 'ਚ ਵੀ ਸ਼ਹਿਰਾਂ 'ਚ ਵੀ ਵੜਨ ਨਹੀਂ ਦਵਾਂਗੇ ਨਾਮ ਸਰਪੰਚ ਮਨਦੀਪ ਸਿੰਘ ਪਣ ਵਰਮਾ ਜੋ ਕਿ ਕੋਆਰਡੀਨੇਟਰ ਹਲਕਾ ਸਮਾਜ ਦਾ ਜੀ ਉਹ ਕੀਤਾ ਗਿਆ 5-5 ਜੀ ਜਿਹੜੀ ਇਹ ਬੀਜੇਪੀ ਸਰਕਾਰ ਆ ਹਰ ਟਾਈਮ ਪੰਜਾਬ ਮਾਰੂ ਨੀਤੀਆਂ ਲੈ ਕੇ ਆਉਂਦੀ ਆ ਸੇਮ ਪਹਿਲਾਂ ਦੀ ਤਰ੍ਹਾਂ ਇਹਨਾਂ ਨੇ ਦੁਬਾਰਾ ਇਤਿਆਦ ਰਾਇਆ ਜਿਵੇਂ ਪਹਿਲਾਂ ਕਾਲੇ ਕਾਨੂੰਨ ਖੇਤੀ ਵਾਲੇ ਲੈ ਕੇ ਆਏ ਹੁਣ ਅੱਜ ਇਹ ਮਨਰੇਕਾ ਖਤਮ ਕਰਨ ਜਾ ਰਹੇ ਨੇ ਉਹਦੇ ਸੰਬੰਧ ਵਿੱਚ ਅੱਜ ਹਰਿਆਣਾ ਦੇ ਮੁੱਖ ਮੰਤਰੀ ਸਾਡੇ ਸ਼ੈਣੀ ਸਾਹਿਬ ਸਮਰਾਲੇ ਦਾਣਾ ਮੰਡੀ 'ਚ ਆਏ ਸੀਗੇ ਅਸੀਂ ਉਹਨਾਂ ਦਾ ਕਲੇਜ ਜੰਡੀਆਂ ਦਿਖਾ ਕੇ ਵਿਰੋਧ ਕਰਿਆ ਜੀ ਅਸੀਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਉੱਤੇ ਕਿਸੇ ਵੀ ਕੰਡੀਸ਼ਨ ਦੇ ਉੱਤੇ ਇਹਨਾਂ ਨੂੰ ਇਹ ਕਾਨੂੰਨ ਲਾਗੂ ਕਰਨ ਨੂੰ ਨਹੀਂ ਦਵਾਂਗੇ ਕਿਉਂ ਲੋਕ ਮਾਰੂ ਗਰੀਬਾਂ ਦੇ ਹੱਕਾਂ ਦੇ ਡਾਕਾ ਮਾਰਨ ਵਾਲੇ ਕਾਨੂੰਨ ਬਾਰ-ਬਾਰ ਲੈ ਕੇ ਆਉਂਦੇ ਨੇ ਉਹ ਅਸੀਂ ਰੱਦ ਕਰਾ ਕੇ ਇਸ਼ਾਰ ਲਵਾਂਗੇ ਉਹਦੇ ਸਬੰਧਤ ਵਿੱਚ ਅਸੀਂ ਇਹਨਾਂ ਦਾ ਵਿਰੋਧ